ਬਾਬੇ ਦੀ ਹੱਟੀ ਨੇ ਕਰਤਾ 100 ਰੁਪਏ ਸੂਟ, 100 ਰੁਪਏ ਸੂਟ, 100 ਰੁਪਏ ਸੂਟ ਜੀ, ਦੁਪੱਟੇ ਨਾਲ ਦਵਾਂਗੇ, ਲੈ ਜਾਓ 100 ਰੁਪਏ ਸੂਟ। ਡਿਜ਼ਾਈਨ ਵਾਧੂ ਆ ਚੁੱਕਿਆ। 26 ਮਈ ਤੱਕ ਲੱਗ ਗਈ ਬਹੁਤ ਵੱਡੀ ਸੇਲ, ਐਤਵਾਰ ਤੱਕ ਬਾਬੇ ਦੀ ਹੱਟੀ ਦੇ ਹੋਣੇ ਆ ਫਾਇਦੇ, ਲੈ ਜਾਓ 100 ਰੁਪਏ। ਤਾਂ ਇੱਕ ਹੋਰ ਪਟਾਕਾ ਪਾਤਾ, ਬਾਬੇ ਦੀ ਹੱਟੀ ਤੋਂ ਲੈ ਜਾਓ 100 ਰੁਪਏ ਦੇ ਤਿੰਨ ਦੁਪੱਟੇ, ਰੈਡੀਮੇਡ ਡਰੈਸਾਂ, ਰੈਡੀਮੇਡ ਸ਼ਰਾਰੇ ਸੂਟ ਬਾਜ਼ਾਰ 'ਚ 3-3000, 35-3500, ਬਾਬੇ ਦੀ ਹੱਟੀ ਨੇ ਕਰਤੇ 100 ਰੁਪਏ। ਆ ਵੀ ਲੈ ਜਾਓ 100 ਰੁਪਏ, 100-100 ਰੁਪਏ ਦੇ ਵਿੱਚ ਲੌਂਗ ਡਰੈਸਾਂ, ਸ਼ਰਾਰੇ ਸੂਟ, ਗਰਾਰੇ 100-100 ਰੁਪਏ ਦੇ ਵਿੱਚ ਲੈ ਜਾਓ। ਪਟਾਕਾ ਪਾ ਬਾਜ਼ਾਰ 'ਚ 5-5000 ਰੁਪਿਆ ਕਿਰਾਇਆ, ਬਾਬੇ ਦੀ ਹੱਟੀ ਤੋਂ ਲੈ ਜਾਓ 300 ਰੁਪਏ ਦਾ ਲਹਿੰਗਾ, 300 ਰੁਪਏ ਦਾ ਲਹਿੰਗਾ ਲੈ ਜਾਓ। ਬਾਬੇ ਦੀ ਹੱਟੀ ਤੇ ਆ ਜਾਓ, 3-300 ਚ ਲਹਿੰਗੇ, ਤਿੰਨ ਤਿੰਨ।
ਓਰੀਜਨਲ ਰਿਓਨ ਕੱਪੜੇ 'ਚ ਪ੍ਰਿੰਟ ਮਿਲਣਗੇ ਬਹੁਤ ਜ਼ਿਆਦਾ। ਤੁਸੀਂ ਵੇਚੋ 400, ਤੁਸੀਂ ਵੇਚੋ 450। ਜੇ ਨਾ ਵਿਕੇ ਤਾਂ ਮੋੜ ਜਾਓ, ਮੋੜ ਵਾਪਸ ਕਰ ਜਾਓ, ਨਵੇਂ ਲੈ ਜਾਓ।
ਜੀ।
500 ਰੁਪਏ ਦੇ ਤਿੰਨ ਸੂਟ, ਰੰਗ ਚਾਰ।
ਓਹੋ,
ਬਾਜ਼ਾਰ 'ਚ ਕੋਈ ਦਿੰਦਾ 500, ਕੋਈ ਦਿੰਦਾ 400, ਇੱਥੇ ਲੋ 1000 ਦੇ ਚਾਰ, ਦੋ ਵਿਕ ਗਏ, ਦੋ ਵਾਪਸ। ਹੋਰ ਕੋਟ ਦਾ ਸੂਟ ਲੈਣ ਚਲੇ ਜਾਓ 1000 1200 ਦਾ ਇੱਕ, ਇੱਥੇ 900 ਦੇ ਦੋ। ਤੇ ਜੇ ਨਾ ਵਿਕੇ ਤੇ ਮੋੜ ਕੇ ਫਿਰ ਨਵੇਂ ਬਦਲ ਕੇ ਹੋਰ ਲੈ ਜਾਓ। 850 900 ਰੁਪਏ ਦਾ ਸੂਟ ਵਿਕ ਰਿਹਾ ਬਾਬੇ ਦੀ ਹੱਟੀ ਤੇ। ਇਹ ਵੀ ਕਰਦੇ ਨੇ 900 ਦੇ ਦੋ। ਘਰ ਬੈਠਿਆਂ ਬਿਜ਼ਨਸ ਸ਼ੁਰੂ ਕਰਨਾ 20 25 50 ਹਜ਼ਾਰ ਲਾ ਕੇ। ਤਰੀਕਾ ਸਾਡਾ ਸਟਾਂਪ ਪੇਪਰ ਤੇ ਲਿਖ ਕੇ ਦਾਂਗੇ, ਪੈਸੇ ਕਮਾਓਗੇ, ਘਾਟਾ ਨਹੀਂ ਪੈਣ ਦਾਂਗੇ। 1995, 2295, 1895 ਸੇਲਾਂ ਲੱਗੀਆਂ ਪੂਰੇ ਪੰਜਾਬ 'ਚ।
ਹੂੰ ਹੂੰ
ਕਾਪੀਆਂ ਤਾਂ ਸਾਰੇ ਕਰ ਲੈਂਦੇ ਆ, ਪਰ ਸੂਟ 500 'ਚ ਕੋਈ ਨਹੀਂ ਦਿੰਦਾ, ਮਿਲੂਗਾ ਬਾਬੇ ਦੀ ਹੱਟੀ।
ਐਨਕਾਂ ਲਾ ਕੇ ਕੁੜੀ ਖੜੀ ਆ ਚਿੱਟੇ ਰੰਗ ਦਾ ਸੂਟ ਪਾ ਕੇ, 2000 ਰੁਪਈਆ ਬਾਜ਼ਾਰ 'ਚ, ਬਾਬੇ ਦੀ ਹੱਟੀ ਤੇ 500। 2000 ਨਹੀਂ ਲੈਣਾ, 1500 ਨਹੀਂ ਲੈਣਾ, 1800 ਨਹੀਂ ਲੈਣਾ, 500 ਹੀ ਲੈਣਾ। 500 ਦੇ ਵਿੱਚ ਸੂਟ ਦੇਣਾ।
ਆਹ ਦੇਖੋ,
ਦੇਖੋ ਜੀ, ਜੇ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਬੇੜ ਦਾ ਕੱਪੜਾ ਲੈਣਾ ਤੇ ਬਾਬੇ ਦੀ ਹੱਟੀ ਤੇ ਆ ਜਾਓ, 50,000 ਦਾ ਕੱਪੜਾ 12,000 ਚ।
ਆ
100 100 ਰੁਪਏ, 100 100 ਰੁਪਏ, 100 100 ਰੁਪਏ, 100 100 ਰੁਪਏ, ਉਹ ਲੈ ਜਾਓ 100 ਰੁਪਏ ਸੂਟ, 100 ਰੁਪਏ ਸੂਟ, 100 ਰੁਪਏ ਸੂਟ। ਬਾਜ਼ਾਰ ਦੇ ਵਿੱਚ ਵਿਕਣ ਵਾਲਾ 500, 600, 700, ਬਾਬੇ ਦੀ ਹੱਟੀ ਨੇ ਕਰਤਾ 100 ਰੁਪਏ ਸੂਟ, 100 ਰੁਪਏ ਸੂਟ, 100 ਰੁਪਏ ਸੂਟ ਜੀ, ਦੁਪੱਟੇ ਨਾਲ ਦਵਾਂਗੇ, ਲੈ ਜਾਓ 100 ਰੁਪਏ ਸੂਟ। ਡਿਜ਼ਾਈਨ ਵਾਧੂ ਆ ਚੁੱਕਿਆ। 26 ਮਈ ਤੱਕ ਲੱਗ ਗਈ ਬਹੁਤ ਵੱਡੀ ਸੇਲ, ਐਤਵਾਰ ਤੱਕ ਬਾਬੇ ਦੀ ਹੱਟੀ ਦੇ ਹੋਣੇ ਆ ਫਾਇਦੇ, ਲੈ ਜਾਓ 100 ਰੁਪਏ। ਇੱਥੇ ਨਹੀਂ ਗੱਲ ਮੁੱਕਣੀ। ਆਹ ਦੇਖੋ ਜੀ, ਰੈਡੀਮੇਡ ਡਰੈਸਾਂ, ਰੈਡੀਮੇਡ ਸ਼ਰਾਰੇ ਸੂਟ ਬਾਜ਼ਾਰ 'ਚ 3-3000, 35-3500, ਬਾਬੇ ਦੀ ਹੱਟੀ ਨੇ ਕਰਤੇ 100 ਰੁਪਏ। ਆ ਵੀ ਲੈ ਜਾਓ 100 ਰੁਪਏ, 100 100 ਰੁਪਏ ਦੇ ਵਿੱਚ ਲੌਂਗ ਡਰੈਸਾਂ, ਸ਼ਰਾਰੇ ਸੂਟ, ਗਰਾਰੇ 100 100 ਰੁਪਏ ਦੇ ਵਿੱਚ ਲੈ ਜਾਓ। ਉਹ ਇੱਕ ਹੋਰ ਪਟਾਕਾ ਪਾਤਾ, ਇੱਕ ਹੋਰ ਪਟਾਕਾ ਪਾਤਾ, ਬਾਬੇ ਦੀ ਹੱਟੀ ਤੋਂ ਲੈ ਜਾਓ 100 ਰੁਪਏ ਦੇ ਤਿੰਨ ਦੁਪੱਟੇ, 100 ਰੁਪਏ ਦੇ ਤਿੰਨ ਦੁਪੱਟੇ ਤੇ 26 ਮਈ ਤੱਕ ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਐਤਵਾਰ ਤੱਕ ਬਹੁਤ ਵੱਡਾ ਮੇਲਾ।
ਦੀ ਡਰੈਸਾਂ ਦੇਖੋ ਤੁਸੀਂ, 100-100 ਰੁਪਏ ਡਰੈਸ ਕਰਤੀ ਹੈ। ਜਿੰਨੇ ਮਰਜ਼ੀਆਂ ਡਰੈਸਾਂ, 3500, 4000 ਪਲਾਜੋ ਸੂਟ 100 ਰੁਪਏ ਕਰਤਾ, 100 ਰੁਪਏ। ਵੱਡਾ ਧਮਾਕਾ ਉਹਨਾਂ ਭੈਣਾਂ ਭਰਾਵਾਂ ਲਈ ਜਿਨ੍ਹਾਂ ਨੇ ਕਰਨਾ ਕੱਪੜੇ ਦਾ ਕੰਮ ਸਟਾਰਟ, ਉਹਨਾਂ ਵਾਸਤੇ ਲੈ ਕੇ ਆਏ ਸਪੈਸ਼ਲ ਗਰਮੀਆਂ ਵਾਲੇ ਸੂਟ। ਆਹ ਲੋ ਪਿਓਰ ਰਿਓਨ, ਓਰੀਜਨਲ ਰਿਓਨ, ਕੱਪੜੇ 'ਚ ਪ੍ਰਿੰਟ ਮਿਲਣਗੇ ਬਹੁਤ ਜ਼ਿਆਦਾ। ਤੁਸੀਂ ਵੇਚੋ 400, ਤੁਸੀਂ ਵੇਚੋ 450, ਜੇ ਨਾ ਵਿਕੇ ਤਾਂ ਮੋੜ ਜਾਓ, ਮੋੜ ਵਾਪਸ ਕਰ ਜਾਓ, ਨਵੇਂ ਲੈ ਜਾਓ।
ਜੀ।
500 ਰੁਪਏ ਦੇ ਤਿੰਨ ਸੂਟ, ਵਧੀਆ ਕਲਰ, ਵਧੀਆ ਪ੍ਰਿੰਟ, 500 ਦੇ ਤਿੰਨ ਸੂਟ ਕਰਤੇ ਨੇ, ਉਹ ਵੀ ਰਿਓਨ ਦੇ ਉੱਪਰ ਵਧੀਆ ਕੁਆਲਿਟੀ ਦੇ ਨਾਲ।
ਦੇਖ,
ਲੋ ਜੀ ਪਟਿਆਲਾ ਸਲਵਾਰ ਸੂਟ ਕੋਟਨ ਦੇ ਉੱਪਰ। ਆਹ ਲੋ ਜੀ 3 ਮੀਟਰ ਦੀ ਸਲਵਾਰ, 2.5 ਮੀਟਰ ਦੀ ਸ਼ਰਟ, 2.5 ਮੀਟਰ ਦਾ ਦੁਪੱਟਾ ਨਾਲ, ਰੰਗ ਚਾਰ। ਬਾਜ਼ਾਰ 'ਚ ਕੋਈ ਦਿੰਦਾ 500, ਕੋਈ ਦਿੰਦਾ 400, ਇੱਥੇ ਲੋ 1000 ਦੇ ਚਾਰ, ਦੋ ਵਿਕ ਗਏ, ਦੋ ਵਾਪਸ।
ਓਏ ਹੋਏ ਹੋਏ, ਉਹ ਦੇਖੋ ਜੀ
ਵੱਡਾ ਫਾਇਦਾ ਵੇਚਣ ਵਾਲੇ ਵਾਸਤੇ। RK gold, branded ਮਿਲਾਂ ਦੇ ਬ੍ਰਾਂਡਡ ਕੱਪੜੇ ਕੋਟਨ ਦੇ। ਆ ਲੋ ਜੀ, ਇੱਕ ਨਾਲ ਇੱਕ ਫ੍ਰੀ ਕਰਤਾ। ਇੱਕ ਕੋਟਨ ਦਾ ਸੂਟ, ਬਾਜ਼ਾਰ 'ਚ ਪਿਓਰ ਕੋਟਨ ਦਾ ਸੂਟ ਲੈਣ ਚਲੇ ਜਾਓ 1000 1200 ਦਾ ਇੱਕ, ਇੱਥੇ 900 ਦੇ ਦੋ, ਤੇ ਜੇ ਨਾ ਵਿਕੇ ਤੇ ਮੋੜ ਕੇ ਫਿਰ ਨਵੇਂ ਬਦਲ ਕੇ ਹੋਰ ਲੈ ਜਾਓ। ਤੇ ਭਾਜੀ 15-1500 ਦੇ ਸੂਟ। ਆਹ ਚੀਜ਼ਾਂ ਦੇਖੋ, ਹੈਂਡ ਵਰਕ, ਲੈਸ, ਨੀਚੇ ਘੇਰੇ ਦੇਖੋ ਕਿੰਨੀ ਸੋਹਣੀ ਲੱਗੀ ਹੋਈ। ਇਹ 15-1500, 12-1200 ਸੇਲ ਲਾ ਕੇ ਬਾਜ਼ਾਰ 'ਚ ਵਿਕਦਾ ਪਿਆ, ਆਪਾਂ ਕਰਤੇ 1300 ਦੇ ਦੋ।
ਬਾਬਾ।
ਅੱਜ ਦੀ ਵੀਡੀਓ ਹੈ ਹੀ ਦੁਕਾਨਦਾਰਾਂ ਵਾਸਤੇ, ਪਰ ਭੈਣ ਭਰਾਵਾਂ ਨੇ ਵਿਆਹ ਸ਼ਾਦੀ ਲੈਣਾ, ਲੈ ਜਾਓ ਕੱਪੜਾ ਸਭ ਤੋਂ ਸਸਤਾ ਬਾਬੇ ਦੀ ਹੱਟੀ ਤੇ। ਪਰ ਜਿਨ੍ਹਾਂ ਨੇ ਘਰ ਬੈਠਿਆਂ ਬਿਜ਼ਨਸ ਸ਼ੁਰੂ ਕਰਨਾ 20 25 50 ਹਜ਼ਾਰ ਲਾ ਕੇ, ਤਰੀਕਾ ਸਾਡਾ ਸਟਾਂਪ ਪੇਪਰ ਤੇ ਲਿਖ ਕੇ ਦਾਂਗੇ, ਪੈਸੇ ਕਮਾਓਗੇ, ਘਾਟਾ ਨਹੀਂ ਪੈਣ ਦਾਂਗੇ। ਇੱਕ ਵਾਰੀ ਆਓ ਬਾਬੇ ਦੀ ਹੱਟੀ ਤੇ। ਆਹ ਦੇਖੋ ਭਾਜੀ ਪੀਸ, ਲੁੱਕ ਦੇਖੋ ਬਣੀ ਹੋਈ। 1995, 2295, 1895 ਸੇਲਾਂ ਲੱਗੀਆਂ ਪੂਰੇ ਪੰਜਾਬ 'ਚ।
ਹੂੰ ਹੂੰ
ਕਾਪੀਆਂ ਤਾਂ ਸਾਰੇ ਕਰ ਲੈਂਦੇ ਆ, ਪਰ ਸੂਟ 500 'ਚ ਕੋਈ ਨਹੀਂ ਦਿੰਦਾ, ਮਿਲੂਗਾ ਬਾਬੇ ਦੀ ਹੱਟੀ ਤੇ।
ਦੇਖੋ ਜੀ, ਜੇ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਬੇੜ ਦਾ ਕੱਪੜਾ ਲੈਣਾ ਤੇ ਬਾਬੇ ਦੀ ਹੱਟੀ ਤੇ ਆ ਜਾਓ। 50,000 ਦਾ ਕੱਪੜਾ 12,000 ਚ, ਇਹ ਸਿਰਫ ਬਾਬੇ ਦੀ ਹੱਟੀ ਤੋਂ ਮਿਲਣਾ।
ਆਹ ਲੋ,
ਆਹ ਦੇਖੋ।
ਆਹ ਭਾਜੀ ਦੇਖੋ ਪੀਸ, ਚੋਕਲੇਟ ਸਪੈਸ਼ਲ ਸੂਟ। ਆਹ ਲੋ ਦੁਪੱਟਾ ਨਾਲ ਭੈਣਾਂ ਭਰਾਵਾਂ ਨੂੰ, ਨਾ 1300 ਨਾ 1200, 600 ਰੁਪਏ ਦਾ ਸੂਟ ਭਾਜੀ।
ਲਓ, ਮੈਨੂੰ ਇਹ ਤਾਂ ਦੱਸ ਦਿਓ 100 ਵਾਲੇ ਸੂਟ ਹੈ ਕਿੰਨੇ ਕ ਆਪਣੇ ਕੋਲ?
ਆਹ ਲੋ ਭਾਜੀ, 500 ਪੀਸ ਪਿਆ, ਢੇਰ ਲੱਗਾ ਪਿਆ। ਮੇਰੇ ਵੱਲੋਂ ਕੱਲ ਮੰਗਲਵਾਰ ਖਤਮ ਹੋ ਜਾਏ, ਬੁੱਧਵਾਰ ਖਤਮ ਹੋਏ, ਆਪਾਂ ਦੇ ਦੇਣਾ। ਐਤਵਾਰ ਤੱਕ ਸੇਲ ਹੈ, ਜਿਹੜਾ ਪਹਿਲਾਂ ਆਊਗਾ ਪਹਿਲਾਂ ਪਾਊਗਾ। ਐਦਾਂ ਦੇ ਡਿਜ਼ਾਈਨਰ ਪੀਸ 500 ਰੁਪਏ ਭਾਜੀ, 500।
ਆਹ ਦੇਖੋ ਜੀ, ਪੇਂਟ ਵਾਲੇ ਪੀਸ ਆ। ਬਾਜ਼ਾਰ 'ਚ ਜਦੋਂ ਤੁਸੀਂ ਜਾਂਦੇ ਹੋ, ਡੰਮੀ ਦੇ ਲਾਗੇ ਐਦਾਂ ਸੂਟ ਵਿਕਦੇ ਆ 15-1500 ਰੁਪਈਆ, ਪਰ ਬਾਬੇ ਦੀ ਹੱਟੀ ਤੇ 1500 ਦੇ ਤਿੰਨ ਕਰਤੇ ਆ।
ਬਿਲਕੁਲ।
ਇਹਦੇ ਫਾਇਦੇ 2000 ਰੁਪਏ ਦਾ ਬੁਟੀਕ ਪੀਸ ਆ। ਦੇਖੋ, ਐਦਾਂ ਹੀ ਮਾਡਲ ਵਾਲਾ ਪੀਸ 2000 ਦਾ ਬਾਬੇ ਦੀ ਹੱਟੀ ਦੇ 2000 ਦੇ 4, 500 ਰੁਪਏ ਦਾ ਸੂਟ ਨਾ ਕਿਸੇ ਨੇ।
ਆ ਲੋ ਭਾਜੀ, 500 ਚ ਲੈ ਜਾਓ, ਬਸ ਆ ਜਾਓ। ਜੇਕਰ ਆਰਟੀਕਲ ਨਾ 1500 ਨਾ 2000। ਆ ਲੋ ਚੱਕੋ, 400 ਰੁਪਏ ਲੈ ਜਾਓ।
ਲਓ, 100 ਰੁਪਇਆ ਹੋਰ ਘਟ ਗਿਆ, 400 ਚ ਦੇ ਰਹੇ ਆ। ਆਹ ਦੇਖੋ ਤੁਸੀਂ, ਘੇਰੇ ਦੇਖੋ ਕਿੰਨੇ ਸੋਹਣੇ ਆ, ਫਰੰਟ ਦੇਖੋ ਕਿੰਨੇ ਸੋਹਣੇ ਆ।
ਦੇਖੋ ਬਣੀ ਹੋਈ ਦੁਪੱਟੇ ਦੇਖੋ, ਕਢਾਈ ਕੀਤੇ ਹੋਏ, ਸਲਵਾਰ ਦੇ ਪੌਂਚੇ ਕੱਢੇ ਹੋਏ, ਐਦਾਂ ਆਂਦੇ ਮੁੱਠੇ ਸੈਲੀਬ੍ਰਿਟੀਆਂ ਦੇ 5-500 ਬਾਬੇ ਦੀ ਹੱਟੀ।
2000 ਨਹੀਂ ਲੈਣਾ, 1500 ਨਹੀਂ ਲੈਣਾ, 1800 ਨਹੀਂ ਲੈਣਾ, 500 ਹੀ ਲੈਣਾ। 500 ਦੇ ਵਿੱਚ ਸੂਟ ਦੇਣਾ।
ਆਹ ਦੇਖੋ ਰਾਮਟੈਕਸ ਦਾ ਸੂਟ, ਸ਼ਾਨਦਾਰ ਪੀਸ, ਰਾਮਟੈਕਸ ਦਾ ਸੂਟ ਚੱਕੋ ਭਾਜੀ, ਦੇਖੋ ਚੀਜ਼ ਬਣੀ ਹੋਈ।
ਚੱਕ ਲਓ ਫਾਇਦੇ, ਵੱਡੇ ਫਾਇਦੇ ਕਰ ਰਹੇ ਆ, ਵੱਡੇ ਫਾਇਦੇ। ਇਹਦਾ ਕਿੰਨੇ? 3000 3500 ਰੁਪਏ 'ਚ ਮਿਲਦਾ।
ਆਹ ਚੱਕੋ ਭਾਜੀ 700 ਰੁਪਏ ਦਾ, ਕੋਈ 3000 3500 ਨਹੀਂ, ਰਿਟੇਲ ਦੀ ਦੁਕਾਨ ਨਹੀਂ, ਹੋਲਸੇਲ ਦੀ ਦੁਕਾਨ ਹੈ
ਬਾਬਾ ਜੀ, ਇਹਦਾ ਰਾਮਟੈਕਸ ਕਹਿ ਕੇ 3-3000 ਰੁਪਏ ਲਈ ਜਾਂਦੇ ਬਾਜ਼ਾਰ 'ਚ।
ਭਾਜੀ। ਲਈ ਜਾਂਦੇ, ਦੁਕਾਨਦਾਰਾਂ ਦਾ ਕੰਮ ਹੈ ਲੁੱਟਣਾ, ਤੇ ਭੈਣ ਭਰਾ ਭੋਲੇ ਨੇ, ਉਹਨਾਂ ਨੂੰ ਸਮਝ ਨਹੀਂ ਇਸ ਗੱਲ ਦੀ। ਆਹ ਦੇਖੋ ਰਾਮਟੈਕਸ ਦਾ ਪੀਸ,
ਲਓ, 3000 ਵਾਲਾ ਰਾਮਟੈਕਸ ਦਾ ਸੂਟ ਵੀ ਲੈ ਜਾਓ 700 ਦੇ ਵਿੱਚ।
ਆਹ ਦੇਖੋ ਭਾਜੀ ਰਾਮਟੈਕਸ ਦਾ ਪੀਸ, ਕਢਾਈ ਦੇਖੋ, ਸਲਵਾਰ 3 ਮੀਟਰ, ਸ਼ਰਟ 2.5 ਮੀਟਰ, ਦੁਪੱਟਾ ਨਾਲ, ਚੱਕੋ 575 ਰੁਪਏ ਦਾ ਸੂਟ।
ਲਓ,
ਕੰਮ ਦੇਖੋ, ਕਢਾਈ ਦੇਖੋ, ਸਲਵਾਰ ਦੇ ਪੌਂਚੇ ਦੇਖੋ ਭਾਜੀ, ਪੀਸ ਬਣਿਆ ਦੇਖੋ।
ਹਾਂਜੀ,
ਆਹ ਲਓ ਦੁਪੱਟਾ ਨਾਲ 500 ਰੁਪਏ ਲੈ ਜਾਓ ਭਾਜੀ।
ਲਓ, ਇਹ
ਫੁੱਟ ਵਾਲਾ ਆਰਟੀਕਲ ਤੁਹਾਡੇ ਸਾਹਮਣੇ ਡਿਸਪਲੇ ਤੇ ਲਿਆਂਦਾ। ਆਹ ਦੇਖੋ ਚੀਜ਼ ਤੇ ਆਹ ਦੇਖੋ ਸ਼ਰਟ ਨਾਲ ਦੇਖੋ ਦੁਪੱਟਾ, ਕੱਪੜਾ 5 ਮੀਟਰ ਹੈ, 2.5 ਮੀਟਰ ਦੁਪੱਟਾ, 500 ਰੁਪਏ ਜੀ।
ਲਓ, ਲੈ ਜਾਓ 500 ਦੇ ਵਿੱਚ।
ਤੇ ਭੈਣ ਭਰਾ ਐਤਵਾਰ ਤੋਂ ਪਹਿਲਾਂ ਪਹਿਲਾਂ, ਮੈਂ ਤਾਂ ਕਹਿੰਦਾ ਜੀ ਮੰਗਲਵਾਰ ਤੇ ਬੁੱਧਵਾਰ ਹੀ ਆ ਜਾਓ। ਐਦਾਂ ਦੀਆਂ ਚੀਜ਼ਾਂ।
ਹੂੰ
ਆਹ ਸੂਟ ਦੇਖੋ, ਕੰਮ ਦੇਖੋ, ਆਹ ਦੇਖੋ ਦੁਪੱਟਾ ਜਰਾ, 2000 2200, ਚੱਕੋ 450 ਰੁਪਏ।
ਹੂੰ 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 ਆਹ ਦੇਖ ਲਓ ਬਈ, ਜੇ ਹੁਣ ਵੀ ਘਰ ਬੈਠੇ ਰਹੇ, ਬਾਜ਼ਾਰਾਂ 'ਚ ਜਾ ਕੇ ਲੁੱਟਾਂ ਕਰਾਈ ਗਏ ਤਾਂ ਮਰਜ਼ੀ ਤੁਹਾਡੀ। 450 'ਚ ਸੂਟ ਕਰਤਾ, 1500 1600 ਤੋਂ ਘੱਟ ਕੋਈ ਮੰਗਦਾ ਨਹੀਂ, ਅਸੀਂ ਦੇ ਰਹੇ ਹਾਂ। ਇੱਥੇ ਕੋਈ ਸ਼ਰਤ ਨਹੀਂ ਹੈਗੀ ਹੋਲਸੇਲ ਦੀ ਦੁਕਾਨਾਂ ਕੋਈ ਚਾਰ ਚਾਰ ਲਓ, ਭਾਵੇਂ ਇੱਕ ਲੈ ਜਾਓ, ਦੋ ਲੈ ਜਾਓ, ਤਿੰਨ ਲੈ ਜਾਓ, ਭਾਵੇਂ ਚਾਰ ਲੈ ਜਾਓ, 450 ਚ ਦੇ ਦਾਂਗੇ ਤੁਹਾਨੂੰ।
ਆਹ ਲੋ ਭਾਜੀ ਪੀਸ ਦੇਖੋ ਤੁਸੀਂ, ਕਢਾਈ ਦੇਖੋ, ਫਿਨਿਸ਼ ਦੇਖੋ, ਮਸਲੀਨ ਦਾ ਸੂਟ ਚੁੰਨੀ ਨਾਲ, ਉਹ ਵੀ ਕਢਾਈ ਕੀਤਾ ਹੋਇਆ, 450 ਰੁਪਏ।
ਹੂੰ ਹੂੰ
ਲੋ ਭਾਜੀ ਫਿਰ ਵੱਡਾ ਧਮਾਕਾ ਐਤਵਾਰ ਤੱਕ। ਤੁਸੀਂ ਲੈਣਾ ਵਿਆਹ ਸ਼ਾਦੀ ਲਈ ਲਹਿੰਗਾ, ਤੁਹਾਨੂੰ ਕਿਰਾਏ ਤੇ ਲਹਿੰਗਾ ਲੈਣ ਦੀ ਲੋੜ ਹੀ ਕੋਈ ਨਹੀਂ।
ਓਏ 5000 ਰੁਪਿਆ ਕਿਰਾਇਆ ਚੱਲਦਾ, 10,000 ਚ ਜਿੱਥੋਂ ਮਰਜ਼ੀ ਲੋਕ ਲੈ ਸਕਦੇ ਆ।
ਆਹ ਦੇਖੋ ਭਾਜੀ, ਇਹੀ ਤੁਹਾਨੂੰ ਦੇਣ ਦੇ ਆ, 5000 ਰੁਪਏ ਕਿਰਾਇਆ ਚੱਲਦਾ ਨਾ, ਆਪਾਂ ਕਿੰਨੇ ਦੀ ਸੇਲ ਲਾਈ ਸੀ, ਅੱਜ ਆਪਾਂ ਰੇਟ ਵਧਾ ਦੇਣਾ।
ਹਾਂਜੀ, ਚੱਲਦਾ। 600 ਰੁਪਿਆ ਲਹਿੰਗਾ।
ਚੱਲ ਸਾਰਾ ਬਾਜ਼ਾਰ ਕਮਾ ਰਿਹਾ ਤੇ ਸਾਨੂੰ ਕਮਾਉਂਦਿਆ ਕੀ ਹੈ ਬਈ, ਅਸੀਂ ਵੀ ਕਮਾ ਕੇ ਵੇਚਾਂਗੇ।
ਨਹੀਂ, ਪਰ ਬਾਬੇ ਦੀ ਹੱਟੀ ਦੇ ਅਸੂਲ ਨਹੀਂ ਹੋ ਸਕਦੇ। ਚਲੋ ਤੁਸੀਂ 200 ਰੁਪਿਆ ਵਧਾ ਦਿਓ, 800 ਚ ਦੇ ਦਿਓ। ਇਦੋਂ ਉੱਪਰ ਨਾ।
ਆਹ ਚੱਕੋ ਲਹਿੰਗੇ 300 ਰੁਪਏ ਕਰਤੇ ਆ।
300 ਰੁਪਏ ਦਾ ਲਹਿੰਗਾ।
ਆਹ ਲਹਿੰਗਾ ਤੁਹਾਡੇ ਅੱਗੇ ਆ, ਤਾਂ ਚੈੱਕ ਕਰ ਲਓ।
ਉਹ ਤੁਹਾਡਾ ਭਲਾ ਹੋਵੇ।
ਆਹ ਚੱਕੋ,
ਓਏ ਆਹ ਦੇਖੋ, ਜਿਹੜੇ ਬਾਜ਼ਾਰ 'ਚ 5-5000 ਰੁਪਿਆ ਕਿਰਾਇਆ, ਬਾਬੇ ਦੀ ਹੱਟੀ ਤੋਂ ਲੈ ਜਾਓ 300 ਰੁਪਏ ਦਾ ਲਹਿੰਗਾ।
300 ਰੁਪਏ ਦਾ ਲਹਿੰਗਾ ਲੈ ਜਾਓ, ਰੰਗ ਦੇਖੋ ਜਿੰਨੇ ਮਰਜ਼ੀ ਲੈ ਜਾਓ। ਉਹ ਵੈਡਿੰਗ ਲਹਿੰਗੇ ਵੀ ਆ ਗਏ ਆ, ਪਾਰਟੀ ਵੇਅਰ ਲਹਿੰਗੇ ਵੀ ਆ ਗਏ ਆ, ਮਾਈਆਂ ਲਾਉਣ ਵਾਲੇ ਮਹਿੰਗੇ ਵੀ ਆ ਗਏ ਆ।
ਆ ਚੱਕੋ ਲਹਿੰਗੇ 300 ਰੁਪਏ ਨੂੰ।
ਓਏ ਹੋਏ ਹੋਏ, ਦੇਖੋ ਜੀ, ਜਿਹੜੀ ਜ਼ਰੂਰਤਮੰਦ ਪਰਿਵਾਰ ਦੀ ਧੀ ਆ, ਜਿਹੜੇ ਸੁਪਨੇ ਹੁੰਦੇ ਲਹਿੰਗੇ ਪਾਉਣ ਦੇ ਪਰ ਬਾਜ਼ਾਰਾਂ 'ਚ ਪੈਸੇ ਨਹੀਂ ਖਰਚ ਸਕਦੇ, ਉਹ ਬਾਬੇ ਦੀ ਹੱਟੀ ਤੇ ਆ ਜਾਓ।
ਆਹ ਦੇਖੋ,
300-300 'ਚ ਲਹਿੰਗੇ, 300-300 'ਚ ਲਹਿੰਗੇ।
ਆ ਚੱਕੋ 300 ਚ ਦੇ ਰਹੇ ਆ, ਗੱਲਾਂ ਨਹੀਂ ਕਰਦੇ। ਇੱਕ ਤੋਂ ਇੱਕ ਲਹਿੰਗਾ 300 ਰੁਪਏ ਦਾ, ਚੱਕੋ ਜੀ।
ਦੇਖੋ ਜੀ, ਛੇਤੀ ਆ ਜਾਓ, ਭਾਵੇਂ 100 ਰੁਪਏ ਦਾ ਸੂਟ ਆ, ਭਾਵੇਂ 200 ਦਾ, ਭਾਵੇਂ ਲਹਿੰਗਾ, ਇਹ ਅਸੀਂ ਸਾਰਿਆਂ ਨੂੰ ਵੰਡ ਕੇ ਦੇਣੇ ਆ। ਜੇ ਕੋਈ ਕਹੇ ਵੀ ਮੈਨੂੰ 100 ਦੇ ਦਿਓ, 200 ਦੇ ਦਿਓ, ਇੱਧਰ ਦੁਕਾਨਦਾਰ ਸਾਡੀਆਂ ਮਿੰਨਤਾਂ ਕਰਦੇ, ਟਰੱਕ ਲੈ ਵੜਦੇ ਆ।
ਆ ਲੋ 300 ਰੁਪਏ ਨੂੰ। ਕੰਮ ਦੇਖੋ, ਕੇਨ ਕੇਨ ਲੱਗੀ ਹੋਈ ਹੈ, ਠੀਕ ਹੈ ਜੀ। ਸਿਲਾਈ ਕਰਾਈ ਲਹਿੰਗਾ ਤਿਆਰ ਤੇ ਰੇਟ ਕਰਤਾ ਆਪਾਂ 300 ਰੁਪਏ ਭਾਜੀ, 300।
ਦੇਖੋ ਬਈ, ਸਾਰਾ ਪੰਜਾਬ ਘੁੰਮ ਲਿਓ, ਬਾਜ਼ਾਰ ਘੁੰਮ ਲਿਓ, ਇੰਡੀਆ ਘੁੰਮ ਲਿਓ, ਕੋਈ ਜੰਮਿਆ ਹੀ ਨਹੀਂ ਬਾਬੇ ਦੀ ਹੱਟੀ ਦੇ ਬਰਾਬਰ। 300 ਦਾ ਲਹਿੰਗਾ, 100 ਰੁਪਏ ਦਾ ਸੂਟ, 100 ਰੁਪਏ ਦਾ ਸ਼ਰਾਰਾ ਸੂਟ।
ਆ ਲੋ,
ਕੈਮਰਾ ਮਾਰ ਕਾਕਾ ਉਧਰ ਮਾਰ ਜਾ, ਦਿਖਾ ਲਿਓ ਲੋਕਾਂ ਨੂੰ। ਮਾਲ ਆ ਗਿਆ ਟਰੱਕ ਭਰ ਕੇ, ਕੱਲੇ ਕੱਲੇ ਦੇ ਘਰ ਜਾਣਗੇ।
ਆ ਦੇਖੋ,
ਜਾਣੇ ਐਤਵਾਰ ਤੱਕ ਆ, ਬਾਅਦ ਚ ਮਿਲਣਾ ਕਿਸੇ ਨੂੰ ਕੁੱਖ ਨਹੀਂ, ਸਿੱਧੀ ਗੱਲ।
ਆ ਦੇਖੋ 2200 2500 ਰੁਪਏ ਦਾ ਗੰਗਾ ਦੇ ਪੀਸ ਬ੍ਰਾਂਡਡ। ਆ ਚੱਕਾ ਬਾਬੇ ਦੀ ਹੱਟੀ ਤੋਂ 800 ਰੁਪਏ ਦਾ ਸੂਟ ਭਾਜੀ।
800 ਦਾ ਸੂਟ
ਕਰੇਵ ਦੇ ਹੈ ਵੀ ਐਦਾਂ ਦੇ ਪੀਸ। ਆਹ ਚੀਜ਼ ਦੇਖ ਲਓ, ਕੰਮ ਦੇਖ ਲਓ, ਆਹ ਕਢਾਈਆਂ ਦੇਖ ਲਓ। ਅਸੀਂ ਕੋਈ 50% ਤੇ ਸੇਲ ਨਹੀਂ ਲਾਈ ਹੋਈ ਵੀ 50% ਪ੍ਰੋਫਿਟ ਲੈਣਾ ਜਾਂ ਅਸੀਂ ਗਾਹਕ ਨੂੰ ਇਸ ਗੱਲ ਤੇ ਬੇਵਕੂਫ ਬਣਾਉਣਾ ਵੀ ਆ ਲਓ ਜੀ 2500 ਦਾ ਸੂਟ ਹੈ, ਲੈ ਜਾਓ 1200। ਕੋਈ ਏਦਾਂ ਦਾ ਕੰਮ ਨਹੀਂ। ਇਹ ਬਾਜ਼ਾਰ 'ਚ 2500 ਦਾ ਸੂਟ ਹੈ ਕਿਉਂਕਿ ਦੁਕਾਨਦਾਰ ਕਮਾਈ ਕਰਦੇ ਆ। ਬਾਬੇ ਦੀ ਹੱਟੀ 600 ਰੁਪਏ ਦਾ ਸੂਟ ਦੇਗੀ।
ਲਓ, 2500, 3000, 3200 ਨਹੀਂ ਲੈਣਾ, ਲੈ ਜਾਓ 600 ਦਾ ਸੂਟ।
ਆਹ ਚੱਕੋ ਜੀ 600 ਰੁਪਏ,
ਰੰਗ ਬਹੁਤ ਇਹਦੇ ਵਿੱਚ, ਡਿਜ਼ਾਈਨ ਬਹੁਤ ਇਹਦੇ ਵਿੱਚ, 6-600 ਦੇ ਵਿੱਚ ਦੇ ਰਹੇ ਆ।
ਚੱਕੋ ਜੀ।
ਇਹ ਕਿਸੇ ਹੋਲਸੇਲਰ ਨੇ ਵੀ ਨਹੀਂ ਦੇਣਾ ਜੋ ਦੇ ਰਹੇ ਆ।
ਆਹ ਦੇਖੋ ਜੀ ਚੀਜ਼ਾਂ ਦੇਖੋ। ਅੱਜ ਦੀ ਵੀਡੀਓ ਕੱਲਾ ਬਹਿ ਕੇ ਬਣਾਉਣ ਦਾ ਕਾਰਨ ਸਿਰਫ ਇਹ ਆ, ਸਵੇਰੇ ਸਵੇਰੇ ਤਾਂ ਬਣਾਉਣ ਦੇ ਆ ਵੀ ਰਸ਼ ਸਾਡੀ ਵੀਡੀਓ ਹੀ ਦਿਖਦਾ, ਥੈਲੇ ਭਰੇ ਦਿਖਦੇ ਆ, ਪਰ ਅਸੀਂ ਵੇਚਦੇ ਕੀ ਪਏ ਆ ਔਰ ਰੇਟ ਕੀ ਦਿੰਦੇ ਪਏ ਆ, ਉਹ ਇਸ ਕਰਕੇ ਆਪਣੇ ਭੈਣਾਂ ਭਰਾਵਾਂ ਨੂੰ ਦਿਖਾਉਂਦੇ ਪਏ ਆ। ਆਹ ਲਓ ਜੀ,
ਆਹ ਦੇਖੋ ਜੀ, ਮਿੱਟੀ ਦੇ ਭਾਅ ਕੱਪੜਾ, ਫ੍ਰੀ ਦੇ ਭਾਅ ਵਿਆਹ ਸ਼ਾਦੀ ਦਾ ਕੱਪੜਾ, ਦਾਜ ਬੇਟ ਦਾ ਕੱਪੜਾ ਲੈ ਜਾਓ। 6-600, 7-700, 8-800, 5-5000 ਵਾਲੇ ਸੂਟ ਲੈ ਜਾਓ 1000-1000 ਚ। 300 ਦਾ ਲਹਿੰਗਾ, 100 ਰੁਪਏ ਦਾ ਸੂਟ, 100 ਦੇ ਤਿੰਨ ਦੁਪੱਟੇ ਜੇ ਲੈਣੇ ਆ ਤੇ ਬਾਬੇ ਦੀ ਹੱਟੀ ਜਮਸ਼ੇਰ ਖਾਸ।
ਆਹ ਲਓ ਜੀ, ਆਹ ਦੇਖੋ ਭਾਜੀ ਪੀਸ, ਫਰੈਸ਼ ਚੀਜ਼ਾਂ। ਆਹ ਲਓ high class piece, natural grey ਦਾ ਸੂਟ ਲੈ ਜਾਓ, ਇੱਕ ਨਾ ਇੱਕ ਫ੍ਰੀ। 900 ਰੁਪਏ ਦੇ ਦੋ ਕਰਤੇ ਆ ਜੀ।
ਆਹ ਦੇਖੋ, ਫੋਟੋਆਂ ਵਾਲੇ ਪੀਸ ਆ, ਮਾਡਰਨ ਵਾਲੇ ਪੀਸ, 900 ਦੇ ਦੋ ਦੇ ਰਹੇ ਆ, 900 ਦਾ ਇੱਕ ਨਹੀਂ ਮਿਲਣੇ। ਐਤਵਾਰ ਤੱਕ ਆ, 26 ਮਈ ਤੱਕ। ਪਰ ਜੇ ਤੁਸੀਂ ਸਵੇਰੇ ਆਉਣੇ ਹੋ ਮੰਗਲਵਾਰ, ਜੇ ਤੁਸੀਂ ਆਉਣੇ ਹੋ ਬੁੱਧਵਾਰ, ਤੇ ਤੁਹਾਡੇ ਫਾਇਦੇ ਹੋਰ ਬਹੁਤ ਵੱਡੇ ਹੋ ਜਾਣੇ ਆ, ਕਿਉਂਕਿ ਫਰੈਸ਼ ਦਾ ਸੌਦਾ ਜਿਹੜਾ ਚੱਕਦਾ ਚੱਕ ਲਓ।
ਆਹ ਦੇਖੋ,
ਆਹ ਹੀ ਸਟਾਕ ਪਿਆ, ਜਿਹੜਾ ਪਹਿਲਾਂ ਲੈ ਗਿਆ ਲੈ ਗਿਆ, ਬਾਅਦ ਚ ਲਾਂਭਾ ਨਾ ਦਿਓ।
ਆਹ ਦੇਖੋ ਜੀ 450 ਰੁਪਏ ਸੂਟ, ਜ਼ਿਲ੍ਹਾ ਜਲੰਧਰ ਜਮਸ਼ੇਰ ਸਵੇਰੇ 7:30 ਤੋਂ ਲੈ ਕੇ ਰਾਤੀ 8 ਵਜੇ ਤੱਕ ਬਾਬੇ ਦੀ ਹੱਟੀ ਪੂਰੀ ਦੀ ਪੂਰੀ ਲਾਤੀ ਹੈ ਸੇਲ ਤੇ 26 ਤਰੀਕ ਤੱਕ। ਸਤਿ ਸ੍ਰੀ ਅਕਾਲ ਜੀ।
ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Jhamsher Khaas.